ਪਾਪਾ ਨਾਲ ਖੇਦੀਆਂ ਖੇਦੀਆਂ ਕਰਦਾ ਪਿਆ ਸੀ। ਪਾਪਾ ਨੂੰ ਠੀਕ ਕਰ ਦੋ ਫਿਰ, ਅੱਜ ਸਵੇਰ ਦੇ ਉੱਠੇ ਨਹੀਂ ਜੱਪੂ ਪਾਪਾ। ਕਿ ਪਾਪਾ ਉੱਠੇ ਕਾਹਤੋਂ ਨਹੀਂ ਬੈੱਡ ਤੋਂ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ ਫਿਰ। ਜੱਪੂ, ਸਤਿ ਸ਼੍ਰੀ ਅਕਾਲ ਕਰੋਗੇ ਨਾ, ਪਾਪਾ ਠੀਕ ਹੋ ਜਾਣਗੇ। ਠੀਕ ਹੋ ਗਏ? ਨਹੀਂ ਹੋਏ ਪਾਪਾ। ਪਾਪਾ ਨੂੰ ਬੁਖਾਰ ਹੋ ਰਿਹਾ। ਖਾਰ ਮੂੰਹ ਨੂੰ ਮੋਟੇ, ਬੁਖਾਰ ਤੇ ਨਹੀਂ ਹੈ ਨਾ? ਉਵੇਂ ਹੀ ਹੋ ਰਿਹਾ, ਉਵੇਂ ਹੀ ਐਨਰਜੀ ਨਹੀਂ ਹੈ।
ਗੱਡੀ ਆ ਗਈ।
ਲੋ, ਗੋਰਾ ਗੱਡੀ ਆ ਗਈ। ਗੋਰੇ ਨੂੰ ਤੇ ਬਾਹਲਾ ਹੀ ਯਾਦ ਕਰੀ ਜਾਂਦੀ। ਬਾਹਰ ਹਨੇਰਾ ਹੋ ਰਿਹਾ। ਕਿਹਦੀ ਗੱਡੀ ਜਾ ਰਹੀ ਹੈ, ਦੇਖੀਏ ਜਰਾ। ਗੱਡੀ ਤੇ ਪਿੱਛੇ ਦੀ ਆਈ ਹੈ ਪੁੱਤ, ਅੱਗੇ ਦੀ ਨਹੀਂ ਆਈ ਕੋਈ। ਅੱਛੀ, ਹਨੇਰਾ ਹੋ ਗਿਆ। ਓਹੋ, ਹੈ ਕੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅੱਜ ਨਾ, ਕੱਲ੍ਹ ਵੀ ਨਹੀਂ ਵਲੌਗ ਪਾਇਆ ਤੇ ਅੱਜ ਸਵੇਰ ਦਾ ਵੀ ਨਹੀਂ ਬਣਾਇਆ, ਕਿਉਂਕਿ ਕੱਲ੍ਹ ਦੀ ਨਾ ਹਰਜੀਤ ਦੀ ਤਬੀਅਤ ਥੋੜ੍ਹੀ ਢਿੱਲੀ ਜਿਹੀ ਹੈ। ਉਹ ਕਿਉਂ ਹੈ? ਦਵਾਈ ਕਰਕੇ ਨਹੀਂ ਹੈ, ਦਵਾਈ ਤੇ ਉਹੀ ਹੈ ਸੇਮ। ਉਵੇਂ ਹੀ ਕਹਿੰਦਾ ਮੈਨੂੰ ਨਾ ਥਕਾਵਟ ਜਿਹੀ ਹੋਈ ਹੈ। ਸ਼ਾਇਦ ਜਿਹੜਾ ਪਰਸੋਂ ਅਸੀਂ ਗਏ ਹਾਂ, ਸਾਰਾ ਦਿਨ ਬੈਠਣ ਨਾਲ ਹੋ ਗਿਆ। ਤੇ ਕੱਲ੍ਹ ਵੀ ਅਸੀਂ ਹੈ ਤੇ ਘਰੇ ਹੀ ਸੀ, ਗਏ ਤੇ ਕਿਤੇ ਵੀ ਨਹੀਂ ਹੈ। ਪਤਾ ਨਹੀਂ ਫਿਰ ਵੀ ਜਿਹੜੀ ਚੀਜ਼ ਵੀ ਐਸੀ ਕੋਈ ਨਹੀਂ ਖਾਧੀ ਕਿ ਜਿਹਦੇ ਕਰਕੇ ਥੋੜ੍ਹਾ ਬਸ ਇੰਨਾ ਹੋ ਰਿਹਾ ਸੀ, ਕਹਿੰਦੇ ਘਬਰਾਹਟ ਜਿਹੀ ਹੁੰਦੀ ਪਈ ਹੈ। ਤੇ ਉਹਦੇ ਕਰਕੇ, ਹਾਏ ਜਪਨ, ਜਪਨ, ਉਹਦੇ ਕਰਕੇ ਨਾ ਅੱਜ ਸਾਰਾ ਦਿਨ ਉੱਠੇ ਨਹੀਂ ਹੈ ਸਵੇਰ। ਤੇ ਹੁਣ ਵਧੀਆ ਫੀਲ ਕਰ ਰਹੇ ਹੋ ਕਿ ਨਹੀਂ? ਹਜੇ ਵੀ ਉਵੇਂ ਹੀ ਹੋ ਰਿਹਾ ਤੁਹਾਨੂੰ?
ਠੀਕ ਹੈ।
ਠੀਕ ਹੈ, ਆਹ ਕਿਹੜਾ ਤਰੀਕਾ ਠੀਕ ਹੈ? ਜੱਪੂ, ਤੂੰ ਗਿਰਨਾ ਹੈ। ਕੀ ਛਾਲ ਮਾਰਤੀ? ਕਿੱਥੋਂ ਮਾਰੀ? Jumping, jumping. Jumping, jumping. ਕਿੱਥੋਂ ਜੰਪਿੰਗ ਕਰ ਰਹੇ ਹੋ, ਦੱਸੀ ਜਰਾ। ਜੰਪਿੰਗ, ਜੰਪਿੰਗ ਐਵੇਂ ਨਹੀਂ ਕਰੀਦੀ ਹੁੰਦੀ ਜੰਪਿੰਗ। ਜੰਪ ਕਰੀਦਾ ਹੁੰਦਾ। ਤੂੰ ਤੇ ਲੇਟ ਹੀ ਜਾਂਦਾ ਹੈ। ਕੀ ਕਰੇਂਗਾ? ਜੰਪ। Jump, jump. ਜੱਪ ਨਹੀਂ, ਜੰਪ। ਠਾ ਹੋਈ ਤੇ ਐਨੇ ਨਾ ਉੱਧਰ ਲੁੜਕ ਜਾਣਾ ਬਾਹਰ ਹੀ, ਸਿੱਧਾ ਰਜਾਈ ਤੋਂ ਪਾਰ। ਤੇ ਉੱਥੇ ਸਵੇਰੇ ਪਤਾ ਕੀ ਕਰ ਰਹੀ ਅੱਜ ਸਵੇਰੇ ਉੱਤੇ ਛੱਤ ਤੇ ਜਦੋਂ ਮੈਂ ਲੈ ਕੇ ਗਈ ਦੁਪਹਿਰੀ, ਹਨਾ, ਟੱਬ ਨਹੀਂ ਪਿਆ ਉੱਪਰ, ਟੱਬ ਦੇ ਵਿੱਚ ਖੜ੍ਹੀ ਹੋ ਕੇ ਨਾ ਉਹਨੂੰ ਗੋਲ ਗੋਲ ਘੁਮਾਵੇ, ਦੜਮ ਨੀਚੇ ਗਿਰੀ ਪੁੱਠੀ। ਤੇ ਇਹਦੇ ਵੱਜਦੀ ਉੱਥੇ ਹੀ ਹੈ ਹਮੇਸ਼ਾ। ਹਾਂ, ਇੱਥੇ ਵੱਜੀ ਸੀ, ਪਿੱਛੇ ਵੱਜੀ ਸੀ ਨਾ, ਤੇਰੀ ਵੱਜਦੀ ਉੱਥੇ ਹੀ ਹਮੇਸ਼ਾ। ਆ ਜਾ ਨਾ। ਨੀਤੂ ਕਹਿੰਦੀ ਇਹਦੇ ਸਾਈਡ ਤੋਂ ਸਿਰ ਚੌੜਾ ਹੈ ਨਾ ਜਪਨੂਰ ਦਾ, ਕਹਿੰਦੀ ਚਾਚੀ ਇਹਦੇ ਨਾ ਦੋਨੋਂ ਪਾਸੇ ਚੋਟ ਲੱਗੀ ਹੈ, ਸੁੱਜਿਆ ਪਿਆ। ਮੈਂ ਕਿਹਾ ਸੁੱਜਿਆ ਨਹੀਂ ਪਿਆ।
ਕੀ ਕਰਦੇ ਆ?
ਛਾਲ ਮਾਰਤੀ ਮੈਂ।
ਛਾਲ ਮਾਰਤੀ। ਆ ਪੰਜਾਬਣ ਆ ਪੂਰੀ, ਪੂਰੀ ਪੰਜਾਬੀ ਬੋਲਿਆ ਕਰੇਗੀ। ਇਹਦਾ ਨਾ ਸਾਬਣ ਵੀ ਲਿਆਉਣ ਵਾਲਾ ਸੀ, ਕੀ ਬੋਲਤਾ ਮੈਂ। ਹੋਏ ਓਏ ਓਏ, ਥੱਲੇ ਪਿੱਛੇ ਨਾ ਆ ਜੀਂ ਜੱਪੂ, ਧਿਆਨ ਨਾਲ ਜੰਪ ਕਰ ਜਰਾ, ਬਹਿ ਕੇ ਖੇਲੀਦਾ ਹੁੰਦਾ। ਕਿ ਸਾਰਿਆਂ ਨੂੰ ਪੁੱਛੋ, ਤੁਸੀਂ ਸਾਰੇ ਠੀਕ ਹੋ?
ਸਾਰੇ ਠੀਕ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੈਂਡ ਜੋੜ ਕੇ। ਜੱਪੂ, ਹੈਂਡ ਜੋੜ ਕੇ। ਨਹੀਂ ਬੁਲਾਣੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੁਣ ਨਾ ਜਪਨੂਰ ਸ਼ਰਾਰਤੀ, ਦਿਨੋਂ ਦਿਨ ਸ਼ਰਾਰਤੀ ਹੀ ਹੋਈ ਜਾਂਦੀ ਹੈ। ਤੈਨੂੰ ਪਤਾ ਕਿੰਨੇ ਪਿਆਰ ਕਰਨ ਵਾਲੇ ਤੈਨੂੰ ਪਿਆਰ ਕਰਦੇ ਨੇ। ਅੱਛਾ, ਜੱਪੂ ਮਹਿੰਦੀ ਲਗਾਈ ਸੀ, ਮਹਿੰਦੀ ਦਿਖਾ ਦਿਓ ਜੱਪੂ ਨੂੰ। ਜੱਪੂ ਨੇ ਆਪਣੇ ਨਿੱਕੇ ਨਿੱਕੇ ਹੱਥਾਂ 'ਚ ਮਹਿੰਦੀ ਲਗਾਈ ਹੈ, ਦੇਖਿਆ? ਆਏ ਹਾਏ, ਕਿੰਨੇ ਲਾਈ ਸੀ? ਕਿੰਨੇ ਲਾਈ ਸੀ? ਮਧੂ ਨੇ ਨਹੀਂ, ਕਿੰਨੇ ਲਾਈ ਸੀ?
ਗੈਨੂ।
ਗੈਨੂ ਨੇ, ਗੈਨੂ ਕਹਿੰਦੀ ਉਹਨੂੰ। ਫੇਰ ਛਾਲ ਮਾਰਤੀ। ਆਨੀ ਆ ਕੋਠੇ, ਕੋਠੇ ਛੱਤ ਤੇ।
ਮੈਂ ਆ ਗਈ।
ਕਿੱਥੇ ਆ ਗਈ? ਜੱਪੂ, ਪਾਪਾ ਨੂੰ ਫਿਰ ਕਹਿ ਦੋ ਕਿ ਪਾਪਾ, ਕੀ ਕਹਿੰਦੇ ਨੇ, ਕਿ ਪਾਪਾ ਜਲਦੀ ਠੀਕ ਹੋਵੋ। ਕਿ ਜਲਦੀ ਠੀਕ ਹੋਵੋ ਫਿਰ।
ਛਾਲ ਮਾਰ ਦੂੰ ਮੈਂ।
ਛਾਲ ਮਾਰ ਦੂੰ ਮੈਂ।
ਮੈਂ ਛਾਲ ਮਾਰ ਦੂੰ।
ਸਵੇਰੇ ਕੀ ਕਹੀ ਜਾਂਦਾ ਸੀ? ਸਵੇਰੇ ਇੱਥੇ ਨਾ ਬੈਠੀ ਨਿੱਕੀਆਂ ਨਿੱਕੀਆਂ ਗੱਲਾਂ ਕਰੀ ਜਾ। ਇਹਨੂੰ ਹੁਣ ਸਾਰੀਆਂ ਗੱਲਾਂ ਆਉਂਦੀਆਂ ਨਾ ਬੋਲਣੀਆਂ। ਜਿਵੇਂ ਜਿਵੇਂ ਹੁਣ ਵੱਡੀ ਹੋਈ ਜਾਏਗੀ ਨਾ, ਤੇ ਦੇਖ ਲਿਓ ਤੁਸੀਂ ਸਾਰੇ, ਇਹਨੇ ਗੱਲਾਂ ਹੋਰ ਸੋਹਣੀਆਂ। ਪਰ ਇੱਕ ਗੱਲ ਹੈ, ਅੱਜ ਇਹਨੇ ਪਤਾ ਕਿਹਦੀ ਕੱਲ੍ਹ ਰੀਸ ਕੀਤੀ? ਉਹ ਗੁੜੀਆ ਨਹੀਂ ਆਈ ਹੋਈ ਸੀ ਛੋਟੀ ਜਿਹੀ, ਹਨਾ? ਇਹ ਭੈਣ ਦੀ ਕੁੜੀ ਆਈ ਨਹੀਂ ਸੀ, ਤੇ ਉਹ ਕੱਲ੍ਹ ਗੇਟ ਕੋਲ ਲੰਮੇ ਪਈ ਜਾਂਦੀ ਸੀ। ਅੱਜ ਇਹ ਉਹਦੀ ਰੀਸ ਕਰ ਰਹੀ ਸੀ, ਇੱਥੇ ਲੰਮੇ ਪੈ ਗਈ ਗੇਟ ਕੋਲ ਬਾਹਰ, ਬਾਹਰ ਉੱਥੇ ਗੇਟ ਕੋਲ ਲੰਮੇ ਪੈ ਗਈ। ਤੇ ਕਿਸ ਵਾਸਤੇ ਮੈਨੂੰ ਰੌਲਾ ਜਿਹਾ ਪਾਈ ਜਾਂਦੀ ਸੀ, ਕਿਹੜੀ ਚੀਜ਼ ਵਾਸਤੇ, ਕੀ ਮੰਗ ਰਿਹਾ ਸੀ ਉਸ ਟਾਈਮ ਜਦੋਂ ਗੇਟ ਕੋਲ ਲੰਮੇ ਪਿਆ ਸੀ? <laughs> ਚੀਕਾਂ, ਇਹ ਵੇਖ ਲਓ ਸ਼ਰਾਰਤੀ। ਅੱਜ ਬੈਠ ਗਏ। ਤੇ ਅੱਜ ਨਾ ਅਸੀਂ ਕੱਲ੍ਹ ਬਣਾ ਲਏ ਸੀ ਅਸੀਂ ਆਲੂ ਮਟਰ, ਸ਼ਾਇਦ ਉਹ ਕਰਕੇ ਥੋੜ੍ਹਾ ਜਿਹਾ ਹੋ ਗਿਆ। ਤੇ ਅੱਜ ਫਿਰ ਮੈਂ ਬਣਾਈ ਮੂੰਗੀ ਦੀ ਦਾਲ, ਕਿਉਂਕਿ ਮੂੰਗੀ ਦੀ ਦਾਲ ਹੀ ਬਣਾਈ ਹੈ, ਕਿਉਂਕਿ ਡਾਕਟਰ ਨੇ ਕਿਹਾ ਲੂਣ ਘੱਟ ਕਰ ਦਿਓ। ਲੂਣ ਨਾ ਲੀਵਰ ਖੋਰਦਾ ਨਾ ਚੀਜ਼ ਨੂੰ, ਉਹ ਵੀ ਚੀਜ਼ ਦਾ ਇਫੈਕਟ ਹੋ ਸਕਦਾ। ਉਹ ਦੇਖ, ਆਹ ਕੀ ਕਰਤਾ, ਪਾਪਾ ਉੱਪਰ ਬਹਿ ਗਿਆ। ਬਾਕੀ ਪਰਹੇਜ਼ ਦੇ ਨਾਲ ਨਾਲ ਲੂਣ ਵੀ ਹਾਈ ਬਲੱਡ ਪ੍ਰੈਸ਼ਰ ਕਰਦਾ। ਅੱਛਾ, ਇੱਧਰ ਦੇਖ, ਝਾਤੀ ਕਰ ਰਿਹਾ। ਤੂੰ ਗਿਰ ਨਾ ਜਾਈਂ ਉੱਧਰ ਪਰਲੀ ਸਾਈਡ। ਜੱਪੂ, ਪਰਲੀ ਸਾਈਡ ਗਿਰ ਨਾ ਜਾਇਓ। ਆ ਜਾਓ ਫਿਰ, ਗੁੱਡ ਨਾਈਟ ਕਰ ਦਿਓ ਸਾਰਿਆਂ ਨੂੰ, ਕਿ ਅਸੀਂ ਫਿਰ ਸਵੇਰੇ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤਾਂ ਕਿ ਤੁਹਾਡੇ ਭਾਜੀ ਵੀ ਕੱਲ੍ਹ ਸਵੇਰ ਤੱਕ ਵਧੀਆ ਹੋ ਜਾਣ। ਇਹ ਕੀ ਹੁਣ ਖਾਣ ਲੱਗੇ ਹੋ ਤੁਸੀਂ? ਲੱਛ?
ਰਸ ਕਿਹਦੇ ਨਾਲ ਖਾਈਦੇ ਹੁੰਦੇ ਆ? ਜੱਪੂ, ਫਿਰ ਗੁੱਡ ਨਾਈਟ ਕਰ ਦੋ, ਕਿ ਕੱਲ ਸਵੇਰੇ, ਕਿ ਸਵੇਰੇ ਮਿਲਾਂਗੇ ਨਵੇਂ ਵਲੌਗ ਦੇ ਨਾਲ। ਕਿ ਸ਼ੇਅਰ ਕਰ ਦਿਓ ਵੀਡੀਓ। ਕਿ ਤੁਹਾਡਾ ਸਾਰਿਆਂ ਦਾ ਸਾਥ ਬਹੁਤ ਮਿਲਦਾ ਪਿਆ। ਕੀ? ਮੈਂ ਨਹੀਂ ਲੈਣਾ। ਪਾਪਾ ਦੇ ਦਰਦ ਹੋਏਗੀ ਜੱਪੂ, ਪਾਪਾ ਉਤਰ ਜਾ। ਪਾਪਾ ਦੇ ਪੀੜ ਹੁੰਦੀ ਹੈ, ਪਾਪਾ ਦੇ ਪੀੜ ਹੁੰਦੀ ਹੈ ਨਾ। ਉਤਰ ਜਾ ਮੇਰੇ ਸਿਆਣਾ ਪੁੱਤ। ਕੀ? ਗੋਡਾ ਨਹੀਂ ਹੈ, ਮੋਢਾ ਹੈ ਪਾਪਾ ਦਾ। ਇਹ ਕੀ ਹੈ ਪੁੱਤ? ਪਾਪਾ ਨੂੰ ਪੁੱਛ ਲੈ ਕੀ ਹੈ। ਪਾਪਾ ਦੀ ਲੱਤਾਂ ਤੇ ਪਿੱਛੇ ਹੈ। ਹਾਂ, ਬਾਂਹ ਹੋਣੀ ਹੈ ਵਾਲੀ, ਮੋਢਾ ਹੈ।
ਮੁੰਡਾ।
ਹਾਂ, ਮੋਢਾ ਹੈ।
ਮੁੰਡਾ।
ਮੋਢਾ।
ਆਪਣਾ ਮੁੰਡਾ ਹੈ।
ਹਾਂ।
ਆਪਣਾ ਮੁੰਡਾ।
ਚਲੋ, ਡਿੱਗ ਗਿਆ ਜੱਪੂ ਵੀ, ਸੋ ਗਿਆ। ਚਲੋ, ਗੁੱਡ ਨਾਈਟ ਸਾਰਿਆਂ ਨੂੰ।